ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਅੱਜ ਅਸੀਂ ਪਹੁੰਚੇ ਹੋਏ ਹਾਂ ਜੀ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਪਿੰਡ ਫਲੇੜਾ, ਜਿੱਥੋਂ ਦੇ ਇੱਕ ਕਿਸਾਨ ਨੇ, 2 ਏਕੜ ਦੇ ਮਾਲਕ ਸਰਦਾਰ ਪ੍ਰਗਟ ਸਿੰਘ ਜੀ, ਉਹਨਾਂ ਤੋਂ ਇੱਕ ਭੁਲੇਖੇ ਦੇ ਨਾਲ ਦਵਾਈ ਹੋ ਗਈ ਬਈ। ਇੱਕੋ ਜਿਹੀਆਂ ਸੀਸੀਆਂ ਪਈਆਂ ਸੀਆਂ ਦੋ ਕੋਠੇ ਦੇ ਵਿੱਚ ਤੇ ਪੁੱਤਾਂ ਵਾਂਗੂ ਫਸਲ ਪਾਲੀ ਹੋਈ ਸੀ ਉਹਨਾਂ ਦੀ। ਨਹੀਂ ਪਤਾ ਲੱਗਿਆ ਵੀ ਕਿਹੜੀ ਕਰਨੀ, ਕਿਹੜੀ ਨਹੀਂ ਕਰਨੀ ਹੈ। 2 ਕਿੱਲੇ ਦੇ 2 ਕਿੱਲੇ ਬਿਲਕੁਲ ਤਬਾਹ ਹੋ ਗਏ ਬਾਈ। ਤੋ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਵੀ ਬਾਈ ਦੀ ਥੋੜ੍ਹੀ ਮਦਦ ਕਰ ਸਕੀਏ, ਜਿੰਨੀ ਬਹੁਤੇ ਤੋਂ ਬਹੁਤਾ, ਥੋੜ੍ਹੀ ਤੋਂ ਥੋੜ੍ਹਾ ਮਦਦ ਹੋ ਸਕੇ। ਤਾਂ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। NRI ਭਰਾ ਨੇ ਜੋ, ਜਾਂ ਸੰਸਥਾਵਾਂ ਨੇ, ਜਾਂ ਜੋ ਆਪਣੀਆਂ ਕਿਸਾਨ ਯੂਨੀਅਨ ਹੈ, ਜਥੇਬੰਦੀਆਂ ਨੇ, ਸੋ ਬਾਈ ਦੀ ਆਪਾਂ ਮਦਦ ਕਰ ਸਕੀਏ ਥੋੜ੍ਹੀ ਬਹੁਤੀ। ਸੋ ਬਾਈ ਦਾ ਨੰਬਰ ਪ੍ਰਗਟ ਸਿੰਘ ਜੀ ਦਾ ਦਿੱਤਾ ਹੋਇਆ ਜੀ ਸਕਰੀਨ ਤੇ, ਅਕਾਊਂਟ ਨੰਬਰ ਉਹਨਾਂ ਦਾ ਦਿੱਤਾ ਹੋਇਆ, ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਹ ਨੰਬਰ ਤੇ ਜਿਹੜਾ ਉਹਨਾਂ ਦੀ ਮਦਦ ਕਰ ਸਕਦੇ ਹੋ। ਸੋ ਬਹੁਤ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਤੀ ਬਾਈ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਹੈ ਨਾ ਵੀ ਇਸੇ ਦੇ ਉੱਤੇ ਹੀ ਸਾਰਾ ਉਹਨਾਂ ਦਾ ਦਾਰੋਮਦਾਰ ਸੀ, ਜੋ 2 ਕਿੱਲਿਆਂ ਦੇ ਉੱਤੇ ਹੀ ਸਾਰਾ ਸਿਸਟਮ ਚੱਲਦਾ ਹੁੰਦਾ ਇੱਕ ਕਿਸਾਨ ਦਾ। ਸੋ ਪਿੰਡ ਦੇ ਪਤਵੰਤੇ ਸੱਜਣ ਪਹੁੰਚੇ ਨੇ ਜੀ, ਆਜੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਇਹ ਨੇ ਬਾਈ ਉਹ ਕਿਸਾਨ ਜਿਨ੍ਹਾਂ ਤੋਂ ਭੁਲੇਖੇ ਨਾਲ ਦਵਾਈ ਵੱਜ ਗਈ ਹੈ। ਤੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਆਪਾਂ ਆਪਦੀ ਪੁੱਤਾਂ ਵਾਂਗੂ ਫਸਲ ਪਾਲ ਕੇ ਉਹਦੇ ਉੱਤੇ ਸਪਰੇਅ ਕਰੀਏ। ਬਾਈ ਜੀ, ਕਿਵੇਂ ਹੋਇਆ ਜੀ ਇਹ ਕੰਮ?
ਇਹ ਜੀ ਧੋਖੇ ਨਾਲ ਹੋ ਗਈ, ਸੀਸੀਆਂ ਪਈਆਂ ਤੀਆਂ ਤਿੰਨ ਚਾਰ ਇਕੱਠੀਆਂ, ਪਤਾ ਨਹੀਂ ਲੱਗਿਆ, ਅਨਪੜ੍ਹ ਕਰਕੇ ਧੋਖੇ ਨਾਲ ਹੋਈ ਹੈ।
ਠੀਕ ਹੈ ਜੀ। ਇਹ ਸਾਡੇ ਨਾਲ ਜੀ ਪਿੰਡ ਦੇ ਪਤਵੰਤੇ ਸੱਜਣ ਨੇ, ਮੋਹਤਬਾਰ ਨੇ, ਜੋ ਬਾਈ ਦੇ ਮਤਲਬ ਕਿ ਹਮਾਇਤ ਦੇ ਵਿੱਚ ਆਏ ਨੇ ਨਾ। ਸੋ ਕਰਦੇ ਆ ਜੀ ਗੱਲਬਾਤ। ਬਾਈ ਨੂੰ ਇੰਨਾ ਗੱਲਬਾਤ ਕਰਨ ਦਾ ਨਹੀਂ ਪਤਾ ਹੈਗਾ ਵਿਚਾਰਾ, ਇੱਕ ਤਾਂ ਪਹਿਲੀ ਜੀਰੀ ਖਰਾਬ ਹੋਣ ਕਰਕੇ ਉਹ ਹੋ ਰਿਹਾ ਨਾ। ਸੋ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਕਰਦੇ ਆ ਗੱਲਬਾਤ। ਹਾਂਜੀ ਮਾਸਟਰ ਜੀ, ਸਾਰੀ ਘਟਨਾਕ੍ਰਮ ਦਾ ਕਿਵੇਂ ਹੋਇਆ ਜੀ ਇਹ ਕੰਮ ਸਾਰਾ?
ਹਾਂਜੀ, ਅਸੀਂ ਪਿੰਡ ਫਲੇੜਾ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ।
ਹਾਂਜੀ।
ਇਸ ਪਿੰਡ ਦੇ ਵਿੱਚ ਇੱਕ ਪਿੰਡ ਫਲੇੜਾ ਤੋਂ ਬੋਲ ਰਹੇ ਹਾਂ, ਜਿੱਥੇ ਜੀ ਮੇਰੇ ਨਾਲ ਕਿਸਾਨ ਸਰਦਾਰ ਪ੍ਰਗਟ ਸਿੰਘ ਜੀ ਖੜ੍ਹੇ ਨੇ। ਇਹਨਾਂ ਨੇ ਆਪਣੀ ਜੋ ਪੁੱਤਾਂ ਵਾਂਗੂ ਫਸਲ ਪਾਲੀ ਸੀ, ਉਹ 'ਤੇ ਸਪਰੇਅ ਕਰਨੀ ਸੀ। ਜਦੋਂ ਇਹ ਖੇਤ ਗਏ ਤਾਂ ਕੋਠੇ ਵਿੱਚ ਇੱਕੋ ਤਰ੍ਹਾਂ ਦੀਆਂ ਦੋ ਸੀਸੀਆਂ ਜਿਹੜੀਆਂ ਉਹ ਪਈਆਂ ਸੀਆਂ। ਉਹ ਭੁਲੇਖੇ ਨਾਲ ਇਹ ਦੂਸਰੀ ਜਿਹੜੀ ਸਪਰੇਅ ਹੈ ਉਹ ਆਪਣੀ ਫਸਲ ਦੇ ਉੱਪਰ ਇਹਨਾਂ ਨੇ ਕਰ ਦਿੱਤੀ, ਜਿਸ ਕਰਕੇ ਆਹ ਤੁਹਾਨੂੰ ਤਸਵੀਰਾਂ ਵਿੱਚ ਵੀ ਦਿਖ ਰਿਹਾ ਹੋਏਗਾ ਕਿ ਸਾਰੀ ਫਸਲ ਹੈ ਜਿਹੜੀ ਬਿਲਕੁਲ ਤਬਾਹ ਹੋ ਗਈ। ਕਿਉਂਕਿ ਇਹ ਜਿਹੜਾ ਕਿਸਾਨ ਹੈ ਪ੍ਰਗਟ ਸਿੰਘ, ਇਹ ਕੇਵਲ 2 ਏਕੜ ਦਾ ਮਾਲਕ ਹੈ।
2 ਏਕੜ ਦੇ ਮਾਲਕ, ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਅੱਜ ਕੱਲ੍ਹ ਦੀ ਜਿਹੜੀ ਜ਼ਮਾਨਾ ਚੱਲ ਰਿਹਾ, ਇਹਦੇ ਵਿੱਚ ਆਰਥਿਕ ਸਥਿਤੀ ਕਿਹੋ ਜਿਹੀ ਹੁੰਦੀ ਹੈ। ਇਸ ਕਰਕੇ ਇਹ ਵਿਚਾਰੇ ਦਾ ਇੱਥੇ ਕੋਈ ਮਦਦ ਵਾਲਾ ਇਲਾਕੇ ਦੇ ਵਿੱਚ ਜੇ ਹੈ ਤਾਂ ਉਹ ਜਿੱਥੇ ਵੀ ਕਿਤੇ ਵੀਡੀਓ ਜਾਏਗੀ, ਜਿੱਥੇ ਵੀ ਕੋਈ ਇਹਨੂੰ ਸ਼ੇਅਰ ਕਰੇਗਾ, ਉਹ ਵੀਡੀਓ ਨੂੰ ਦੇਖ ਕੇ ਇਸ ਕਿਸਾਨ ਦੀ ਮਦਦ ਵੱਧ ਤੋਂ ਵੱਧ ਜ਼ਰੂਰ ਕਰਨੀ, ਕਿਉਂਕਿ ਇਹ ਜੋ ਕਿਸਾਨ ਹੈ, ਇਹਨਾਂ ਦੀਆਂ ਜਿਹੜੀਆਂ ਧੀਆਂ ਨੇ ਉਹ ਵੀ ਬਰਾਬਰ ਦੀਆਂ ਹੋ ਗਈਆਂ, ਉਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਹੈ, ਦੂਸਰਾ ਕਬੀਲਦਾਰੀ ਦਾ ਖਰਚਾ ਵੀ ਹੈ। ਤੇ ਹੁਣ ਜਿਹੜੀ ਇਹ ਫਸਲ ਤੀ, ਜਿੱਥੇ ਉਮੀਦ ਹੁੰਦੀ ਹੈ ਕਿਸਾਨ ਨੂੰ ਵੀ ਸਾਡੇ 6 ਮਹੀਨਿਆਂ ਬਾਅਦ ਫਸਲ ਆਏਗੀ, ਉਹ ਤੁਹਾਡੇ ਸਾਹਮਣੇ ਹੈ ਵੀ ਉਹ ਬਿਲਕੁਲ ਬਰਬਾਦ ਹੋ ਚੁੱਕੀ ਹੈ। ਇਸ ਕਰਕੇ ਜਿੰਨੇ ਵੀ ਦਾਨੀ ਸੱਜਣ ਨੇ ਵੀਰ ਮੇਰੇ, ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸੁਣਦੇ ਹੈ, ਉਹ ਸਾਰੇ ਕਿਰਪਾ ਕਰਕੇ ਜਿੰਨੇ ਵੀ ਕਿਸੇ ਤੋਂ ਸਹਾਇਤਾ ਕੀਤੀ ਜਾਵੇ, ਉਹ ਜ਼ਰੂਰ ਕਰਨੀ, ਕਿਉਂਕਿ ਇਸ ਕਿਸਾਨ ਦਾ ਵਿਚਾਰੇ ਦਾ ਭਲਾ ਹੋ ਜਾਏਗਾ। ਤੇ ਜਿਹੜੀ ਫਸਲ ਦੀ ਇਹਨੂੰ ਉਮੀਦ ਸੀਗੀ, ਜੇ ਇਧਰੋਂ ਦਾਨੀ ਸੱਜਣਾ ਬਣੀ ਕੋਈ ਪੈਸਾ ਆ ਜਾਵੇਗਾ ਤਾਂ ਇਹਦਾ ਜਿਹੜਾ ਗੁਜ਼ਾਰਾ ਹੈ ਉਹ ਹਾਂ, ਮਦਦ।
ਮਦਦ ਹੋ ਸਕਦੀ ਹੈ ਜੀ, ਜਿੰਨੇ ਵੀ NRI ਵੀਰਾਂ ਨੂੰ, ਜਿਹੜੀ ਵੀ ਕੋਈ ਸੰਸਥਾ ਨੇ ਜਾਂ ਕੁਝ ਵੀ ਹੋਰ।
ਹਾਂ, ਜੇ ਕੋਈ ਵੀ NRI ਵੀਰ ਹੈ ਜਾਂ ਇੱਥੇ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ ਉਹ ਸੁਣਦੀਆਂ ਨੇ, ਤਾਂ ਉਹ ਵੱਧ ਤੋਂ ਵੱਧ ਇਸ ਕਿਸਾਨ ਦੀ ਸਹਾਇਤਾ ਜਿਹੜੀ ਉਹ ਕੀਤੀ ਜਾਵੇ। ਤੇ ਬਾਕੀ ਕਿਸਾਨ ਯੂਨੀਅਨਾਂ ਜਿੰਨੀਆਂ ਵੀ ਪਿੰਡ ਦੇ ਵਿੱਚ ਬਣੀਆਂ ਹੋਈਆਂ ਨੇ, ਸਾਰੇ ਇਲਾਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜੇ ਉਹ ਵੀ ਸੁਣ ਰਹੇ ਨੇ ਤਾਂ ਉਹ ਵੀ ਵੱਧ ਤੋਂ ਵੱਧ ਦਾਨੀ ਸੱਜਣਾਂ ਨੂੰ ਕਹਿ ਕੇ ਇਸ ਕਿਸਾਨ ਦੀ ਜਿਹੜੀ ਸਹਾਇਤਾ ਹੈ ਉਹ ਕਰਵਾਈ ਜਾਵੇ। ਧੰਨਵਾਦ ਜੀ।
ਧੰਨਵਾਦ।
ਕੋਈ ਗੂਗਲ ਪੇ ਵਗੈਰਾ।